ਹਾਂਜੀ, ਇਹ ਦੇਖੋ ਜੀ, ਗੱਡੀ ਦਾ ਪਿੱਛੇ ਟੂਲ ਵਗੈਰਾ ਬਣੂਗਾ। ਤੇ ਆਹ ਦੇਖੋ ਜੀ, ਜੰਗਲੇ ਇਹਦੇ ਤਿਆਰ ਹੋ ਚੁੱਕੇ ਨੇ। ਤੇ ਗੱਡੀ ਦੇਖੋ ਜੀ, ਇਹਦਾ ਵੀ ਸੇਮ ਪ੍ਰੋਸੈਸ ਹੀ ਆ, ਬਟ ਪਹਿਲਾਂ ਆਪਾਂ ਰੂਲ ਵਾਈਜ਼ ਰੂਲ ਚੱਲਦੇ। ਪਹਿਲਾਂ ਇੱਕ ਗੱਡੀ ਦਾ ਕੰਮ ਕੰਪਲੀਟ ਕਰਕੇ ਫਿਰ ਇਹ ਗੱਡੀ ਨੂੰ ਹੱਥ ਲਾਵਾਂਗੇ ਆਪਾਂ। ਫਿਰ ਇਹਦੇ ਮਗਰਾਟ, ਟੂਲ, ਜੰਗਲੇ ਸਾਰੇ ਸੇਮ ਉਦਾਂ ਹੀ ਬਣਨਾ, ਜਿਵੇਂ ਉਹਦਾ ਬਣਨਾ ਉਵੇਂ ਹੀ ਇੱਦਾਂ ਬਣਨਾ। ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurvinder Singh Toor. I hope ਤੁਸੀਂ ਠੀਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕਰਦੇ ਹਾਂ ਆਪਾਂ ਟਰੱਕਾਂ ਦਾ ਕੰਮ। ਤੇ ਆਪਣੇ ਕੋਲ ਹੁਣ ਆਈ ਹੈ ਇੱਕ ਪੁਰਾਣੀ ਗੱਡੀ, ਨਵੀਆਂ ਵੀ ਚੱਲ ਰਿਹਾ ਕੰਮ ਤੇ ਪੁਰਾਣੀ ਗੱਡੀ ਦਾ ਕੰਮ ਜਿਹਾ ਰਹਿੰਦਾ ਸੀ ਥੋੜ੍ਹਾ ਜਿਹਾ। ਇਹ ਸਾਰੀ ਨਵੇਂ ਸਿਰੋਂ ਤਿਆਰ ਹੋਊਗੀ। ਤੇ ਆਹ ਦਿਖਾ ਰਿਹਾ ਤੁਹਾਨੂੰ ਗੱਡੀ। ਤੇ ਇਹ ਸਾਰੇ ਜਿਹੜੇ ਐਂਗਲ ਵਗੈਰਾ ਲੱਗੇ ਹੋਏ ਸਾਰੇ ਪੱਟ ਕੇ ਹੁਣ ਮਤਲਬ ਪੂਰੀ ਨਵੇਂ ਸਿਰੋਂ ਤੁਹਾਨੂੰ ਨਵੀਂ ਲੁੱਕ ਦਿਖਾਵਾਂਗੇ ਜੀ। ਇਹ ਹੈਗੀ ਆ JK number ਗੱਡੀ ਆ। ਗੱਡੀ ਦੀ ਹਾਲਤ ਦੇਖ ਲਓ ਪਹਿਲਾਂ ਚੰਗੀ ਤਰ੍ਹਾਂ। ਤੇ ਇਹ ਹੁਣ ਦੀ ਹਾਲਤ ਹੈ ਇਸ ਸਮੇਂ ਦੀ। ਤੇ ਬਾਈ ਕਹਿੰਦਾ ਵੀ ਗੱਡੀ ਮੇਰੀ ਨਵੀਂ ਤਿਆਰ ਕਰੋ। ਤੇ ਦੇਖੋ JK number ਗੱਡੀ। ਟਾਈਮ ਤਾਂ ਸੋਹਣਾ ਲੱਗੂ ਇਹਦੇ ਤੇ ਕੰਮ, ਕਿਉਂਕਿ ਕਾਫੀ ਆ ਨਾ ਗੱਡੀ ਦਾ। ਤੇ ਇੱਧਰ ਵੀ ਦੇਖੋ ਆਪਣਾ, ਇਹ ਸਾਰਾ ਪ੍ਰੋਪਰ ਹੀ ਨਵਾਂ ਬਣੂਗਾ, ਜਿੰਨਾ ਵੀ ਲੱਗਿਆ ਹੋਇਆ ਮਟੀਰੀਅਲ ਲੱਗਦਾ ਆਪਣੇ ਜੰਗਲੇ ਵਗੈਰਾ, ਟੂਲ ਵਗੈਰਾ, ਇਹ ਸਾਰਾ ਨਵਾਂ ਬਣੂਗਾ, ਕਿਉਂਕਿ ਪੁਰਾਣਾ ਤਾਂ ਸਾਰਾ ਖਰਾਬ ਹੋ ਗਿਆ ਨਾ। ਹੁਣ ਗੱਡੀ ਨਵੇਂ ਸਿਰੋਂ ਤਿਆਰ ਹੋ ਰਹੀ ਆ ਤੇ ਫਿਰ ਆਪਾਂ ਤਿਆਰ ਕਰਕੇ ਤੁਹਾਨੂੰ ਨਵੀਂ ਲੁੱਕ ਦਿਖਾਵਾਂਗੇ। ਤੇ ਜਿਵੇਂ ਜਿਵੇਂ ਇਹਦਾ ਕੰਮ ਹੋਊਗਾ ਤੇ ਆਪਾਂ ਤੁਹਾਨੂੰ ਦੱਸਾਂਗੇ। ਤੇ ਫਿਲਹਾਲ ਇਹਦੇ ਐਂਗਲ ਵਗੈਰਾ ਪੱਟ ਰਹੇ ਆ ਜਿਹੜੇ ਪੁਰਾਣੇ ਐਂਗਲ ਨੇ, ਤੇ ਨਵੇਂ ਐਂਗਲ ਲਾਵਾਂਗੇ ਫਿਰ। ਤੇ ਮੌਸਮ ਦਾ ਆਨੰਦ ਮਾਣਦੇ ਦੱਸਿਓ ਵੀ ਤੁਹਾਡੇ ਪਿੰਡ ਵੀ ਪੈ ਰਿਹਾ ਕਿ ਨਹੀਂ। ਇੱਥੇ ਦਾ ਮੌਸਮ ਪੂਰਾ ਖਤਰਨਾਕ ਹੋਇਆ ਪਿਆ। ਗੱਡੀ ਸ਼ੈੱਡ ਥੱਲੇ ਲਾਵਾਂਗੇ ਆਪਾਂ, ਫਿਲਹਾਲ ਹਲੇ ਥੋੜ੍ਹਾ ਬਾਹਰ ਦਾ ਕੰਮ ਕਰ ਲਈਏ, ਕਿਉਂਕਿ ਇੱਧਰ ਗੱਡੀਆਂ ਖੜੀਆਂ ਹਲੇ। ਇਹਦਾ ਅੱਜ ਇਹ ਕੱਢ ਦੇਣੀ ਆਪਾਂ ਤੇ ਇਹਦਾ ਕੰਮ ਲਾਵਾਂਗੇ। ਤੇ ਇਹ ਧੰਨਵਾਦ। ਦੇਖੋ ਹੁਣ ਜਿਹੜੀ ਜਿਵੇਂ ਕਿ ਆਪਾਂ ਉਹ ਐਂਗਲ ਵਗੈਰਾ ਪੱਟ ਤੇ ਤੇ ਇਹਦਾ ਜਾਲ ਬੰਨਿਆ ਜਾਊਗਾ, ਉਹ ਤੋਂ ਬਾਅਦ ਫਿਰ ਆਪਣਾ ਕੰਮ ਲੱਕੜ ਦਾ ਭਰੀ ਜਾਊਗੀ, ਫਿਰ ਆਪਣਾ ਕੰਮ ਵਿੱਚ ਚੱਲੀ ਜਾਣਾ। ਤੇ ਇੱਧਰ ਦੇਖੋ ਜਿਹੜੀ ਵੇਸਟੇਜ ਲੱਗੀ ਹੋਈ ਹੈ, ਜਿਵੇਂ ਹੁਣ ਵੇਸਟੇਜ ਜਾਂ ਲੋਹਾ, ਉਹ ਸਾਰਾ ਤਾਰ ਰਹੇ ਆਪਾਂ ਵੈਲਡਿੰਗ ਨਾਲ, ਤੇ ਉਹ ਆਪਾਂ ਨਵੇਂ ਸਿਰੋਂ ਲਾਵਾਂਗੇ। ਉਹ ਦੇਖੋ ਜੀ ਹੁਣ ਚੱਲ ਰਿਹਾ ਕੰਮ ਆਪਣਾ। ਇਹ ਸਾਰਾ ਗੱਡੀ ਦਾ ਜਿੰਨੀ ਵੀ ਵਧੀਆ ਮਤਲਬ ਸਫਾਈ ਵਗੈਰਾ ਕਰਕੇ, ਕਿਉਂਕਿ ਜਿੱਥੇ ਹੁਣ ਜ਼ਿਆਦਾ ਜਦੋਂ ਪੁਰਾਣੀ ਵੈਲਡਿੰਗ ਹੋਈ ਸੀ ਨਾ, ਤਾਂ ਉਹ ਜਿਹੜੀ ਜਦੋਂ ਪੱਟਦੇ ਆ ਉੱਥੋਂ ਆਪਾਂ ਦੇਖੋ ਤੁਹਾਨੂੰ ਦਿਖਾ ਵੀ ਦਿੰਦੇ ਆ, ਜਿਵੇਂ ਕਿ ਉਹ ਸਾਰਾ ਫਿਰ ਉੱਥੇ ਰਹਿ ਜਾਂਦਾ, ਫਿਰ ਉਹ ਜਿਹੜਾ ਉਹਦਾ ਵੇਸਟੇਜ ਰਹਿ ਜਾਂਦੀ ਉਹ ਝਾੜਨੀ ਪੈਂਦੀ ਹੈ। ਝਾੜ ਕੇ ਫਿਰ ਬਾਅਦ 'ਚ ਗ੍ਰਾਈਂਡਰ ਲਾ ਕੇ ਸਫਾਈ ਹੋਊਗੀ, ਫਿਰ ਉੱਥੇ ਨਵੇਂ ਸਿਰ ਤੋਂ ਲੱਗੂਗਾ ਜੋ ਵੀ ਲਾਉਣਾ, ਜੇ ਪੱਤੀ, ਐਂਗਲ ਜੋ ਵੀ ਕੁਛ ਲਾਉਣਾ। ਤੇ ਦੇਖੋ ਜੀ ਚੱਲ ਰਿਹਾ ਕੰਮ।
ਹਾਂਜੀ, ਸਤਿ ਸ਼੍ਰੀ ਅਕਾਲ YouTube family. ਜਿਵੇਂ ਕਿ ਤੁਹਾਨੂੰ ਦਿਖਾਇਆ ਸੀ, ਜਿਹੜੀ ਆਪਣੀ ਉਹ ਗੱਡੀ ਦਾ ਕੰਮ ਚੱਲ ਰਿਹਾ ਸੀ, ਉਹ ਪੁਰਾਣੀ ਗੱਡੀ ਦਾ ਜਿਹੜਾ ਆਪਾਂ ਝਾੜ ਚੜਾਈ ਕਰਿਆ ਸੀ, ਬਟ ਉਹਦਾ ਕੰਮ ਹਲੇ ਅਸੀਂ ਡਿਲੇ ਕੀਤਾ ਥੋੜ੍ਹਾ ਜਿਹਾ, ਨਾਲ ਨਾਲ ਕਰਾਂਗੇ। ਤੇ ਆਪਣੇ ਕੋਲ ਇੱਕ ਦੋ ਗੱਡੀਆਂ ਦਾ ਕੰਮ ਹੋਰ ਆਇਆ ਤੇ ਇਹਦੀਆਂ ਸਾਈਡਾਂ ਤਿਆਰ ਕਰਨੀਆਂ ਪੂਰੀਆਂ, ਜੰਗਲਾ ਵਗੈਰਾ, ਟੂਲ ਵਗੈਰਾ। ਤੇ ਦੇਖੋ ਜੀ, ਇੱਦਾਂ ਬਣਨਗੇ। ਆਹ ਦੋ ਆਪਣੇ ਇਹਦੇ ਦੋਨੇ ਸਾਈਡਾਂ ਦੇ ਮਤਲਬ ਵੀ ਇਹ ਬਣਾਤੇ। ਇਹ ਦੇਖੋ ਜੀ, ਗੱਡੀ ਦੇ ਮਗਰਾੜ ਆਪਾਂ ਵੈਲਡ ਵਗੈਰਾ ਕਰਕੇ ਸਾਰਾ ਚਾਦਰ ਲਾ ਕੇ ਰੱਖਤੇ ਤੇ ਇਹਨਾਂ ਨੂੰ ਉੱਪਰ ਹੁਣ ਫਿੱਟ ਕਰਾਂਗੇ। ਤੇ ਉਹ ਗੱਡੀ ਦਾ ਹਾਲੇ ਤਾਂ ਕਰਕੇ ਰੋਕਤਾ ਕੰਮ, ਕਿਉਂਕਿ ਅੱਜ ਉਹਦਾ ਜਾਲ ਪੱਕਾ ਕਰਨਾ ਤੇ ਜਾਲ ਅੱਜ ਬੰਨਿਆ, ਜਾਲ ਵਾਲੀ ਪਾਰਟੀ ਅੱਜ ਆਈ ਆ ਆਪਣੀ। ਤੇ ਇਹ ਦੇਖੋ ਜੀ, ਦੋ ਆਏ ਨੇ, ਇਹਨਾਂ ਦੇ ਸਾਈਡਾਂ ਤਿਆਰ ਕਰਨੀਆਂ ਪ੍ਰੋਪਰ, ਜੋ ਜੋ ਵਰਕ ਆ ਉਹ ਤੁਹਾਨੂੰ ਨਾਲ ਨਾਲ ਆਪਾਂ ਦਿਖਾਈ ਜਾਵਾਂਗੇ। ਤੇ ਉਹ ਪੁਰਾਣੀ ਗੱਡੀ ਦਾ ਕੰਮ ਹਾਲੇ ਥੋੜ੍ਹਾ ਡਿਲੇ ਤਾਂ ਕਰਨਾ ਪੈ ਗਿਆ, ਕਿਉਂਕਿ ਉਹਨਾਂ ਨੂੰ ਕੋਈ ਕਾਹਲੀ ਨਹੀਂ, ਉਹ ਕਹਿੰਦੇ ਕੋਈ ਨਾਰਮਲ, ਇਹ ਗੱਡੀਆਂ ਆਪਾਂ ਛੇਤੀ ਦੇਣੀਆਂ ਨੇ, ਤਾਂ ਕਰਕੇ ਫਿਰ ਇਹਨਾਂ ਦਾ ਕੰਮ ਜ਼ਰੂਰੀ ਆ, ਕਰਦੀ ਆ। ਕੰਮ ਤਾਂ ਕਰਨਾ ਹੀ ਪੈਣਾ ਜਿਹੜਾ ਮਰਜ਼ੀ ਕਰੋ। ਇੱਥੇ ਟੂਲ ਵਗੈਰਾ, ਇਹਦੇ ਤਿੰਨ ਟੂਲ ਨੇ ਤੇ ਮਗਰਾੜ ਵਗੈਰਾ ਨੇ। ਦੇਖੋ ਜੀ, ਪਿੱਛੇ ਤੋਂ ਇਹਦਾ ਹੋਇਆ ਹੋਇਆ ਹੀ ਆ ਵਰਕ, ਜਿਹੜਾ ਪਿੱਛੇ ਵਾਲਾ ਵਰਕ ਹੁੰਦਾ। ਬਾਕੀ ਇੱਕ ਨਾਲ ਇਹਦੀ ਹੋਰ ਗੱਡੀ ਆਈ ਹੋਈ ਆ, ਇਹ ਦੋ ਗੱਡੀਆਂ ਦਾ ਕੰਮ। ਟਾਈਮ ਥੋੜ੍ਹਾ ਦਿੱਤਾ ਇਹਨਾਂ ਨੇ, ਬਟ ਕੋਈ ਗੱਲ ਨਹੀਂ, ਆਪਾਂ ਤਿਆਰ ਕਰ ਦਾਂਗੇ ਗੱਡੀ, ਐਡੀ ਕੋਈ ਗੱਲ ਨਹੀਂ। ਇਹ ਥੋੜ੍ਹਾ ਜਿਹਾ ਆਪਾਂ ਨੂੰ ਦਿਨ ਰਾਤ ਇੱਕ ਕਰਕੇ ਕੰਮ ਕਰਨਾ ਪੈਣਾ, ਤਾਂ ਕੰਮ ਨਿਬੜੂਗਾ। ਇਹ ਗੱਡੀ ਦੇਖੋ ਜੀ, ਇਹਦਾ ਵੀ ਸੇਮ ਪ੍ਰੋਸੈਸ ਹੀ ਆ, ਬਟ ਪਹਿਲਾਂ ਆਪਾਂ ਰੂਲ ਵਾਈਜ਼ ਰੂਲ ਚੱਲਦੇ। ਪਹਿਲਾਂ ਇੱਕ ਗੱਡੀ ਦਾ ਕੰਮ ਕੰਪਲੀਟ ਕਰਕੇ ਫਿਰ ਇਹ ਗੱਡੀ ਨੂੰ ਹੱਥ ਲਾਵਾਂਗੇ ਆਪਾਂ। ਫਿਰ ਇਹਦੇ ਮਗਰਾੜ, ਟੂਲ, ਜੰਗਲੇ ਸਾਰੇ ਸੇਮ ਉੱਦਾਂ ਹੀ ਬਣਨਾ, ਜਿਵੇਂ ਉਹਦਾ ਬਣਨਾ ਉਵੇਂ ਹੀ ਇੱਦਾਂ ਬਣਨਾ, ਦੋਨਾਂ ਦਾ ਕੰਮ ਸੇਮ ਆ। ਤੇ ਆਪਣੇ ਕੋਲ ਯੂਟਿਊਬਰ Anuj, ਜਿਹੜਾ ਕਿ ਬਹੁਤ ਫੇਮਸ ਟਰੱਕ ਬਲੌਗਿੰਗ ਕਰਦੇ ਨੇ, ਤੇ ਉਹ ਵੀ ਆਪਣੇ ਕੋਲ ਆਏ ਆ। ਉਹਨਾਂ ਦੀ ਗੱਡੀ ਵੀ ਆਪਾਂ ਹੀ ਤਿਆਰ ਕਰਨੀ ਆ ਤੇ ਜਲਦ ਹੀ ਉਹਨਾਂ ਨਾਲ ਵੀ ਬਲੌਗ ਪਾਵਾਂਗੇ। ਤੇ ਆਹ ਗੱਡੀ ਦਾ ਕੰਮ ਵੀ ਆਪਣੇ ਕੋਲੇ ਆ। ਗੱਡੀਆਂ ਬਹੁਤ ਨੇ ਕੰਮ ਕਰਨ ਨੂੰ, ਪਰ ਟਾਈਮ ਲੱਗੂਗਾ। ਤੇ Anuj ਨਾਲ ਵੀ ਤੁਹਾਡੀ ਕਲੈਬ ਕਰਾਵਾਂਗੇ, ਮਿਲਾਵਾਂਗੇ ਤੁਹਾਨੂੰ ਜਲਦੀ। ਧੰਨਵਾਦ, ਜੁੜੇ ਰਹੋ। ਹਾਂਜੀ, ਫਾਈਨਲੀ ਫਿਰ ਲੰਚ ਟਾਈਮ ਤੋਂ ਬਾਅਦ ਹੁਣ ਅਸੀਂ ਬੈਕ ਟੂ ਬੈਕ ਦੁਬਾਰਾ ਕੰਮ ਤੇ ਆ ਗਏ ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਗੱਡੀ ਦੇ ਮਗਰਾੜ ਕਰ ਰਹੇ ਹਾਂ। ਉਹ ਪਹਿਲਾਂ ਫਿਰ ਗੱਡੀ ਵਾਲੇ ਲੰਘ ਗਏ ਸੀ, ਉਹਨਾਂ ਨੂੰ ਇੱਕ ਵਾਰ ਚੈੱਕ ਕਰਾਉਣਾ ਹੁੰਦਾ ਵੀ ਕਈ ਵਾਰ ਬੰਦਾ ਕਹਿ ਦਿੰਦਾ ਵੀ ਮੈਨੂੰ ਇੱਥੇ ਇਹ ਪ੍ਰੋਬਲਮ ਆ ਗਈ, ਤਾਂ ਫਿਰ ਦਿਖਾਉਂਦੇ ਹਾਂ। ਦੇਖੋ, ਬਾਕੀ ਮਗਰਾੜ ਤਾਂ ਸਹੀ ਚੱਲ, ਉਹ ਤਾਂ ਡਨ ਨੇ। ਜਿਹੜਾ ਇਹ ਆ, ਇਹ ਉੱਪਰ ਚੱਕਿਆ ਜਾਂਦਾ ਟਾਇਰ, ਸਟਿੱਪਣੀ ਕਹਿੰਦੇ ਜਿਹਨੂੰ ਆਪਾਂ, ਸਟਿੱਪਣੀ ਆ ਇਹ ਟਾਇਰ ਉੱਪਰ ਚੱਕਿਆ ਜਾਂਦਾ। ਜਦੋਂ ਅਸੀਂ ਉੱਪਰ ਚੱਕ ਕੇ ਦੇਖਿਆ ਤਾਂ ਫਿਰ ਇਹ ਉੱਪਰ ਲੱਗ ਰਿਹਾ ਸੀ। ਤਾਂ ਹੁਣ ਇਹਦੇ ਮਗਰਾੜ ਦੀ ਸੈਟਿੰਗ ਕਰਕੇ ਨੀਚੇ ਤੋਂ ਅੰਦਰ ਤੋਂ ਥੋੜ੍ਹਾ ਕੱਟ ਲਾਉਣਾ ਪੈਣਾ ਤੇ ਮਗਰਾੜ ਫਿੱਟ ਹੋ ਜਾਣਾ। ਤੇ ਅੱਜ ਇੱਕ ਨਵੀਂ ਚੀਜ਼ ਹੋਰ ਦੇਖੀ ਮੈਂ, ਕਹਿੰਦੇ ਜਿਹੜਾ ਆਹ ਪ੍ਰੋਜੈਕਟ ਆ, ਆਹ ਕੱਢੇ ਤੇ ਕਹਿੰਦੇ ਸਾਰਾ ਕਰੰਟ ਬੰਦ ਹੋ ਜਾਂਦਾ, ਕਿਉਂਕਿ ਜਦੋਂ ਵੈਲਡਿੰਗ ਵਗੈਰਾ ਕਰਨੀ ਆ ਤਾਂ ਅਸੀਂ ਕਰੰਟ ਵਾਲੀ ਤਾਰ ਵਗੈਰਾ ਕਢਵਾ ਦਿੰਦੇ ਆ ਨਾ। ਤੇ ਉਹ ਦੇਖੋ ਜੀ, ਮਗਰਾੜ ਦਾ ਇਹ ਪੀਸ ਕੱਢਿਆ ਵਿੱਚੋਂ।
ਜਾਂ ਤਾਂ ਆਹ ਮੁੰਡਾ ਹੀ ਤਾਂ।
ਦੋਨਾਂ ਦਾ ਮਾਪ ਕੇ ਪੀਸ ਕੱਢ ਕੇ ਤੇ ਹੁਣ ਲਾਵਾਂਗੇ। ਦੇਖੋ ਜੀ, ਤਪਦੀ ਧੁੱਪ 'ਚ ਕੰਮ ਕਰ ਰਹੇ ਆ। ਸਪੋਰਟ ਕਰਿਆ ਕਰੋ ਤੁਸੀਂ ਵੱਧ ਤੋਂ ਵੱਧ। ਦੋਨੇ ਸਾਈਡਾਂ ਸੇਮ। ਉਹ ਵੈਸੇ ਪ੍ਰੋਸੈਸ ਨਹੀਂ ਕਰਦਾ, ਜਿਵੇਂ ਕਹਿੰਦੇ ਚੱਲਦਾ ਨਹੀਂ ਹੈਗਾ ਟਾਇਰ, ਬਟ ਫਿਰ ਵੀ ਅਸੀਂ ਕੱਟਦਾ ਕਿਉਂਕਿ ਉੱਪਰ ਲੱਗ ਰਿਹਾ। ਕਈ ਵਾਰ ਉੱਬੜ ਖੁੱਬੜ ਜਗ੍ਹਾ ਆ ਜਾਂਦੀ ਹੈ, ਉੱਥੇ ਦਿੱਕਤ ਆ ਜਾਂਦੀ ਆ, ਤਾਂ ਆਪਾਂ ਚਾਹੁੰਦੇ ਨਹੀਂ ਵੀ ਪਰੇਸ਼ਾਨੀ ਆਵੇ, ਇਸ ਕਰਕੇ ਆਪਾਂ ਪਹਿਲਾਂ ਹੀ ਸੈੱਟ ਕਰਤਾ, ਸੈਂਟਰ 'ਚੋਂ ਕੱਟਤਾ, ਉੱਪਰ ਟਾਇਰ ਸਹੀ ਚੜ੍ਹ ਜਾਊਗਾ। ਤੇ ਬਾਕੀ ਜਾਣਕਾਰੀ ਤੁਹਾਨੂੰ ਨਾਲ ਨਾਲ ਦੇਈ ਜਾਵਾਂਗੇ। ਹਾਂਜੀ, ਆਪਣੀ ਗੱਡੀ ਦੇ ਮਗਰਾੜ ਲੱਗ ਚੁੱਕੇ ਨੇ ਫਾਈਨਲੀ। ਦੇਖੋ ਜੀ, ਸੋਹਣਾ ਹੋਇਆ ਕੰਮ, ਦੱਸਿਓ ਫਿਰ ਸਾਨੂੰ ਕਮੈਂਟਾਂ 'ਚ। ਤੇ ਇੱਥੇ ਇਹਦੇ ਚਾਦਰ ਲੱਗੂਗੀ, ਚਾਦਰ ਲਾ ਕੇ ਇੱਧਰ ਵਗੈਰਾ ਦੋਨੇ ਸਾਈਡ ਨਟ ਲੱਗਣਗੇ। ਤੇ ਹੁਣ ਆਪਾਂ ਕਰ ਰਹੇ ਹਾਂ ਜੰਗਲੇ ਦਾ ਕੰਮ। ਦੇਖੋ ਜੀ, ਕੰਮ ਚੱਲ ਰਿਹਾ ਜ਼ੋਰਾਂ ਸ਼ੋਰਾਂ ਤੇ ਮਹਾਰਾਜ ਦੀ ਕਿਰਪਾ ਨਾਲ। ਤੇ ਸਪੋਰਟ ਦਿਖਾਇਆ ਕਰੋ, ਜਿੰਨੀ ਸਪੋਰਟ ਦਿਖਾਓਗੇ ਓਨਾ ਵਧੀਆ ਲੱਗਦਾ ਸਾਨੂੰ ਵੀ ਸਾਡੇ ਕੰਮ ਕਰਨ ਦੀ ਸ਼ਕਤੀ ਵੱਧਦੀ ਆ। ਤੇ ਉਹ ਦੇਖੋ ਜੀ, ਇਹਦੇ ਟੂਲ ਬਾਕਸ ਵੀ ਬਣਨਗੇ, ਹਲੇ ਕੰਮ ਚੱਲ ਰਿਹਾ, ਜੁੜੇ ਰਹੋ ਇਦਾਂ ਹੀ। ਹਾਂਜੀ, ਸਮਾਂ ਹੋ ਚੁੱਕਿਆ ਸ਼ਾਮ ਦੇ 7 ਤੇ ਆਪਣਾ ਕੰਮ ਦੇਖੋ ਤੁਸੀਂ ਫਿਰ ਅੱਜ ਦਾ ਕੰਮ ਇਹ ਹੋਇਆ। ਤੇ ਦੂਜੀ ਗੱਡੀ ਦਾ ਇਹ ਅੱਗੇ ਤੋਂ ਚੱਲੂਗੀ ਸਰ ਲਾਈਟ ਅੱਗੇ ਤੋਂ। ਇਹ ਬੰਦੇ ਆਪਣੇ ਜਾਲ ਦਾ ਕੰਮ ਕਰਦੇ ਨੇ, ਸੱਜਣ ਸਿੰਘ ਇਹਨਾਂ ਦਾ ਨਾਮ ਆ ਤੇ ਵਧੀਆ ਫੇਮਸ ਬੰਦੇ ਨੇ ਇਹ ਵੀ। ਤੇ ਦੇਖੋ ਜੀ, ਆਪਣੇ ਜੰਗਲੇ ਬਣੇ ਨੇ, ਦੇਖੋ ਕਿੱਦਾਂ ਲੱਗ ਰਹੇ ਨੇ, ਤੇ ਰਿਵਿਊ ਦਿਓ। ਤੇ ਆਪਣੇ ਗੱਲਬਾਤ ਸਿਰੇ ਲਾਤੀ ਮਹਾਰਾਜ ਦੀ ਕਿਰਪਾ ਨਾਲ। ਤੇ ਉੱਧਰ ਚੱਲ ਰਿਹਾ ਜੀ ਉਸਤਾਦ ਜੀ ਦਾ ਕੰਮ। ਤੇ ਐਦਾਂ ਹੀ ਜੁੜੇ ਰਹੋ ਸਾਡੇ ਨਾਲ, ਸਾਡੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਹੌਲੀ ਹੌਲੀ ਆਪਾਂ ਡੇਲੀ ਬਲੌਗ ਪਾਉਣੇ ਸ਼ੁਰੂ ਕਰਾਂਗੇ। ਥੋੜਾ ਇਦਾਂ ਹੀ ਕੰਮ ਤੇ ਹੁੰਦੇ ਆ, ਫਿਰ ਥੱਕ ਜਾਂਦੇ ਆ, ਤਾਂ ਕਰਕੇ ਥੋੜਾ ਨਹੀਂ ਹੁੰਦਾ। ਤੇ ਇਸ ਤੋਂ ਬਾਅਦ ਇੱਥੇ ਟੂਲ ਬਾਕਸ ਬਣਨਾ। ਇਹ ਕਹਿੰਦੇ ਵੀ ਜਦੋਂ ਗੱਡੀ ਲੰਬੀ ਚੱਲਦੀ ਹੈ ਫਿਰ ਇਹਨਾਂ ਨੂੰ ਦਿੱਕਤ ਨਾ ਆਵੇ, ਕਿਉਂਕਿ ਇਹਨਾਂ ਨੇ ਨਾਲ ਮਟੀਰੀਅਲ ਕੈਰੀ ਕਰਨਾ ਹੁੰਦਾ, ਤਾਂ ਇੱਥੇ ਟੂਲ ਬਣਨਾ।